ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਵਾਲਾ ਬੈਲ ਆਈਕਨ ਬਟਨ ਦਬਾਉਣਾ ਨਾ ਭੁੱਲਣਾ। ਬਹੁਤੀ ਦੇਰ ਨਾ ਕਰਦੇ ਹੋਏ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਨਵੀਂ ਜਾਣਕਾਰੀ। ਉਮੀਦ ਨਹੀਂ ਸੀ ਕਿ ਗੁਰੂ ਦੀ ਨਗਰੀ ਵਿੱਚ ਵੀ ਹੋ ਜਾਵੇਗਾ ਅਜਿਹਾ, ਦਰਬਾਰ ਸਾਹਿਬ ਮੱਥਾ ਟੇਕਣ ਆਏ ਸ਼ਰਧਾਲੂਆਂ ਨਾਲ ਕੀਤੀ ਗਈ ਲੁੱਟ-ਖੋਹ। ਹਾਂਜੀ, ਉਮੀਦ ਨਹੀਂ ਸੀ ਕਿ ਗੁਰੂ ਦੀ ਨਗਰੀ ਵਿੱਚ ਵੀ ਹੋ ਜਾਵੇਗਾ ਅਜਿਹਾ, ਦਰਬਾਰ ਸਾਹਿਬ ਮੱਥਾ ਟੇਕਣ ਆਏ ਸ਼ਰਧਾਲੂਆਂ ਨਾਲ ਹੋਈ ਲੁੱਟ-ਖੋਹ। ਅੰਮ੍ਰਿਤਸਰ ਵਿੱਚ ਗੁਰੂ ਕੀ ਨਗਰੀ ਵਿੱਚ ਕੋਲਕਾਤਾ ਤੋਂ ਆਏ ਯਾਤਰੀਆਂ ਨਾਲ ਲੁੱਟ-ਖੋਹ ਦਾ ਮਾਮਲਾ ਸਾਹਮਣੇ ਆਇਆ ਹੈ। ਲੁੱਟ-ਖੋਹ ਦਾ ਸ਼ਿਕਾਰ ਹੋਏ ਯਾਤਰੀਆਂ ਨੇ ਦੱਸਿਆ ਕਿ ਉਹ ਦੋਵੇਂ ਹਰਿਦੁਆਰ ਸਾਹਿਬ ਤੋਂ ਬਾਅਦ ਮੱਥਾ ਟੇਕਣ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਸਨ। ਜਦੋਂ ਉਹ ਹੋਟਲ ਤੋਂ ਆਟੋ ਰਾਹੀਂ ਰਵਾਨਾ ਹੋਏ ਤਾਂ ਈਸਟ ਮੋਹਨ ਨਗਰ ਨੇੜੇ ਸੁੰਨਸਾਨ ਥਾਂ ਤੇ ਆਟੋ ਵਾਲਾ ਉਹਨਾਂ ਨੂੰ ਲੈ ਗਿਆ, ਜਿਸ ਦੌਰਾਨ ਆਟੋ ਵਾਲੇ ਨੇ ਉਹਨਾਂ ਕੋਲੋਂ ਦਾਤਰ ਦੀ ਨੋਕ ਤੇ ਪੰਜਾਹ ਹਜ਼ਾਰ ਦਾ ਮੋਬਾਈਲ, ਵੀਹ ਹਜ਼ਾਰ ਦੀ ਨਕਦੀ ਤੇ ਮੋਬਾਈਲ ਬੈਂਕਿੰਗ ਪਾਸਵਰਡ ਲੈ ਕੇ ਫਰਾਰ ਹੋ ਗਿਆ। ਅੰਮ੍ਰਿਤਸਰ ਵਿੱਚ ਗੁਰੂ ਕੀ ਨਗਰੀ ਵਿੱਚ ਕੋਲਕਾਤਾ ਤੋਂ ਆਏ ਯਾਤਰੀਆਂ ਨਾਲ ਕੀਤੀ ਗਈ ਲੁੱਟ-ਖੋਹ। ਲੁੱਟ-ਖੋਹ ਦਾ ਸ਼ਿਕਾਰ ਹੋਏ ਯਾਤਰੀਆਂ ਨੇ ਦੱਸਿਆ ਕਿ ਉਹ ਦੋਵੇਂ ਹਰਿਦੁਆਰ ਸਾਹਿਬ ਤੋਂ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਪਹੁੰਚੇ ਸਨ। ਜਦੋਂ ਉਹ ਹੋਟਲ ਤੋਂ ਆਟੋ ਰਾਹੀਂ ਰਵਾਨਾ ਹੋਏ ਤਾਂ ਈਸਟ ਮੋਹਨ ਨਗਰ ਨੇੜੇ ਸੁੰਨਸਾਨ ਥਾਂ ਤੇ ਉਹਨਾਂ ਨੂੰ ਲੈ ਗਿਆ, ਜਿਸ ਦੌਰਾਨ ਆਟੋ ਵਾਲੇ ਨੇ ਉਹਨਾਂ ਕੋਲੋਂ ਦਾਤਰ ਦੀ ਨੋਕ ਤੇ ਪੰਜਾਹ ਹਜ਼ਾਰ ਦਾ ਮੋਬਾਈਲ, ਵੀਹ ਹਜ਼ਾਰ ਦੀ ਨਕਦੀ ਤੇ ਮੋਬਾਈਲ ਬੈਂਕਿੰਗ ਪਾਸਵਰਡ ਲੈ ਕੇ ਫਰਾਰ ਹੋ ਗਿਆ। ਹੁਣ ਆਨਲਾਈਨ ਬੈਂਕ ਵਿੱਚੋਂ ਪੈਸੇ ਲਗਾਤਾਰ ਹੀ ਨਿਕਲ ਰਹੇ ਹਨ, ਜਿਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਦਿੱਤੀ ਗਈ ਹੈ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਦੂਜਿਆਂ ਨਾਲ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤਦ ਤੱਕ ਮਿਲਦੇ ਹਾਂ ਨਵੀਂ ਖਬਰ ਦੇ ਨਾਲ, ਨਵੀਂ ਉਮੀਦ ਦੇ ਨਾਲ। ਧੰਨਵਾਦ, ਰੱਬ ਰਾਖਾ।